ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮੈਂ ਹੋ ਚੁੱਕਾ ਰੈਡੀ ਸ਼ੈਡੀ ਪੂਰਾ ਓਕੇ। ਹੈਪੀ ਲੋਹੜੀ ਸਾਰਿਆਂ ਨੂੰ ਮਿੱਤਰੋ। ਤੇ ਹੁਣ ਮਾੜਾ ਜਿਹਾ ਮੈਂ ਸ਼ਹਿਰ ਜਾਣਾ ਕੰਮ ਤੇ, ਸ਼ਹਿਰੋਂ ਆ ਕੇ ਫਿਰ ਮਿੱਤਰੋ ਸਵੇਰ ਦੇ ਵੱਜ ਚੁੱਕੇ ਨੇ ਦਸ। ਹਜੇ ਤੱਕ ਮੈਂ ਕੋਠੇ ਤੇ ਚੜਿਆ ਹਾਂ, ਦੋ ਵਾਰੀ ਹੋਇਆ ਮੈਂ, ਪਰ ਧੁੰਦ ਲੱਥਣ ਨਹੀਂ ਦਈ। ਤੇ ਆਓ ਤੁਹਾਨੂੰ ਮੌਸਮ ਚੈੱਕ ਕਰਾ ਦਈਏ ਕਰੀ ਬਾਹਰ, ਤੇ ਫਿਰ ਆਪਾਂ ਮਿੱਤਰੋ ਮਾੜਾ ਜਿਹਾ ਕੰਮ ਜਿਹੜਾ ਉਹ ਕਰਕੇ ਆਉਂਦੇ। ਤੇ ਆਹ ਚੈੱਕ ਕਰੋ, ਧੁੰਦ ਮਾੜੀ ਮਾੜੀ ਲੱਥਣ ਡੈ ਪਈ ਆ, ਤੁਹਾਨੂੰ ਇਦਾਂ ਦਿਖਾਈ ਨਹੀਂ ਦੇਣੀ। ਬਾਕੀ ਉਦਾਂ ਹਾਂ ਇੱਕ ਗੁੱਡੀ ਆਉਂਦੀ ਬੋ ਕੇ, ਠੀਕ ਆ, ਦੋ ਤਿੰਨ ਇਦਾਂ ਉੱਡਣ ਦੀਆਂ। ਹਵਾ ਐਰ ਕੀ ਹੈਗੀ ਆ ਇੱਧਰ ਦੀ, ਇੱਧਰ ਦੀ ਆਪਾਂ ਚੜ ਜਾਣਾ ਆ ਕੋਠੇ ਤੇ। ਮੈਂ ਕਿਹਾ ਡੈਕ ਡੁੱਕ ਵਾਲਾ ਪੂਰਾ ਓਕੇ ਆ ਪ੍ਰੋਗਰਾਮ। ਤੇ ਹੁਣ ਬਸ ਆਪਾਂ ਚੱਲਦੇ, ਮਾੜਾ ਕੰਮ ਕੁਮ ਕਰਾ ਆਈਏ, ਫਿਰ ਬਸ ਸਾਰੀ ਦਿਹਾੜੀ ਕੋਠੇ ਤੇ ਰਹਿਣਾ, ਗੁੱਡੀਆਂ ਹੀ ਡਾਉਣੀਆਂ ਮਿੱਤਰੋ। ਲਓ ਮਿੱਤਰੋ, ਗਿਆਰਾਂ ਵੱਜ ਚੁੱਕੇ ਨੇ, ਆਪਾਂ ਹੁਣ ਡੋਣ ਲੱਗੇ ਗੁੱਡੀਆਂ। ਸਾਰਾ ਮਹੱਲਾ ਹੀ ਡੋਂਦੇ ਸਾਡਾ ਮਿੱਤਰੋ। ਮੈਂ ਥੋੜਾ ਜਿਹਾ ਕੰਮ ਤੇ ਹਾਂ, ਮਤਲਬ ਕੰਮ ਕੁਮ ਹੀ ਜੇ ਅਭੀ ਸਿੰਘ ਉੱਤੇ ਚੜੀਏ ਤੇ ਮਾੜੀ ਮੋਟੀ ਸਫਾਈ ਕਰਨ ਵਾਲੀ ਆ। ਮਾੜੀ ਮੋਟੀ ਸਹੀ ਚੀਜ਼ਾਂ ਸਾਈਡ ਇੱਧਰ ਕਰਦੇ ਸਾਰੀਆਂ ਚੀਜ਼ਾਂ। ਡਿੱਗੀ ਨਾ, ਜੇ ਕਿਤੇ ਡਿੱਗ ਪਿਆ ਨਾ ਲੋਹੜੀ ਮਨਾਈ ਜਾਣੀ ਆ, ਤੇ ਧਿਆਨ ਨਾਲ। ਤੇ ਹੁਣ ਮਿੱਤਰੋ ਆਪਾਂ ਨਾ ਬਸ ਹੁਣ ਆਪਾਂ ਹੱਥ ਚਲਾਉਣ ਲੱਗੇ ਆ। ਮੈਂ ਆਪਣਾ ਵੀ ਗੱਟੂ ਲੈ ਆਵਾਂ ਥੱਲੋਂ, ਦੋ ਗੱਟੂ ਆ ਰਹੇ ਤੇ ਗੁੱਡੇ ਆਪਣੇ ਸਾਰੇ ਆ ਰਹੇ। ਹੁਣ ਗੁੱਡੇ ਗਿਣੇ ਨਹੀਂ ਗੁਰੂ ਯਾਰ ਕੀ ਮਾਸਾ ਵੀ ਨਹੀਂ ਨਾ, ਇੱਕ ਵੀ ਨਹੀਂ ਗਿਣਿਆ।
ਨਹੀਂ ਗਿਣੇ।
ਚੱਲ ਗੱਟੂ ਤੇ ਡੀਜੇ ਆ ਸਪੀਕਰ।
ਚੀਜੀ।
ਲੋ ਮਿੱਤਰੋ, ਚੈੱਕ ਕਰ ਸਕਦੇ ਜਿਸ ਤਰ੍ਹਾਂ ਆਹ ਦੋ ਵੀਰ ਭਰਾ ਨੇ ਬਹੁਤ ਹੱਥ ਚੁੱਕੀ ਹੈ ਮੱਲੇ ਸਾਡੇ 'ਚ, ਕੋਈ ਗੱਲ ਨਹੀਂ। ਤੇ ਹੁਣ ਆਪਾਂ ਵੀ ਕੋਠੇ ਤੇ ਆ ਚੁੱਕੇ ਸਾਰੇ, ਮਤਲਬ ਤੁਸੀਂ ਪ੍ਰੋਗਰਾਮ ਦੇਖ ਸਕਦੇ ਹੋ, ਬਹੁਤ ਗੁੱਡੇ ਉੱਡਣ ਦੀ ਧੁੰਦ ਪਈ ਤਾਂ ਕਰਕੇ ਪਤਾ ਜਿਹਾ ਨੀ ਲੱਗਣ ਡਿਆ। ਓਹੋ, ਗੁੱਡਾ ਪਾੜ ਜਾਣਾ ਸੀ ਮਾਮਾ ਹੁਣੇ ਹੀ। ਥੋੜੇ ਜਿਹੇ ਗੁੱਡੇ ਉੱਤੇ ਲਿਆਂਦੇ, ਜ਼ਿਆਦਾ ਨਹੀਂ ਲਿਆਂਦੇ। ਗੁੱਡਾ ਬਹੁਤ ਮਾਲਕ ਦੀ ਕਿਰਪਾ ਨਾਲ ਕਿ ਮਹਾਰਾਜ ਪੈਸੇ ਦਿੱਤੇ। ਤੇ ਚਲੀਏ ਮਿੱਤਰੋ, ਆ ਥੱਲੇ ਉਹ ਸਪੀਕਰ ਜਿਹਾ ਲਾਇਆ ਨਾ, ਉਹਦਾ ਕਨੈਕਟ ਹੁੰਦਾ ਪਤਾ ਨਹੀਂ ਕੀ, ਨੂਰ ਨੇ ਇੱਕ ਦੋ ਨੰਬਰ ਦਾ ਦੇਤਾ ਸਪੀਕਰ ਹੈ, ਚੱਲਣ ਨਹੀਂ ਦਿਆ। ਕੀ ਆ ਵੱਡੇ?
ਆ ਫੜ, ਮੈਨੂੰ ਉੱਥੇ ਫੜਾ ਦੀ।
ਥੱਲੇ ਜਾਣਾ, ਥੱਲੇ ਪਹੁੰਚ, ਫਿਰ ਪਹੁੰਚ। ਹਾਂਜੀ, ਕੀ ਪੈ ਨੇ ਭਾਜੀ? ਅਸੀਂ ਸਾਰਾ ਕੁਝ ਇੰਡੀਅਨ ਮਾਲ ਰੱਖਿਆ, ਅਸੀਂ ਚਾਈਨਾ ਦੇ ਵਰਤਦੇ ਨਹੀਂ ਚੀਜ਼ ਕੋਈ। ਧਿਆਨ ਨਾਲ ਵੱਡੇ, ਧਿਆਨ ਨਾਲ। ਚੱਲ ਆ ਮਿੱਤਰੋ, ਉਹਦੇ ਨਾਲ ਗੱਟੂ ਕਨੈਕਸ਼ਨ ਬੋਰਡ ਆ, ਹੋ ਤੈਨੂੰ ਮੈਂ ਆਖਿਆ ਲੈ ਆਈ।
ਸਿੰਘ।
ਲੋ ਮਿੱਤਰੋ, ਨੂਰ ਭਾਈ ਵੀ ਉਹ ਕੋਈ ਨਾ। ਆ ਚੈੱਕ ਕਰੋ ਮਿੱਤਰੋ, ਨਵਾਂ ਗੱਟੂ ਆ, ਆਹ ਖੋਲਣ ਲੱਗੇ ਹੁਣ ਆਪਾਂ।
ਵੱਡੇ ਕਿਹੜਾ ਲੈ ਆਈ?
ਲੋ ਮਿੱਤਰੋ, ਚੈੱਕ ਕਰ ਸਕਦੇ ਹੋ, ਪੂਰਾ ਓਕੇ, ਪੂਰਾ ਐਂਡ ਪੀਸ ਆ, ਹੁਣੇ ਜਸਟ ਖੋਲਿਆ ਆਪਾਂ।
ਐਂਡੇ ਗੁੱਟੂ। ਮਿੱਟੀ ਭੰਬੇਰੀਆਂ ਫੜਾ।
ਤੇ ਚਲੋ
ਭਾਈ ਜੀ ਖੋਲੋ।
ਓਏ ਹੋਏ ਹੋਏ ਮਿੱਤਰੋ, ਤੇ
ਐਂਡ ਕੱਟੂ ਜੇ।
ਤੇ ਆ ਰਿਹਾ ਆਪਣਾ ਤੇ ਡਾਈ ਹੁਣ।
ਮਾਮਾ, ਮੈਂ ਗੁੱਡੀਆਂ ਸੌ ਪਈਆਂ ਲੈ ਕੇ ਆਇਆ ਵਾਂ।
ਬੱਲੇ ਬੱਲੇ ਭਾਈ, ਇੱਕ ਵੀ ਨਹੀਂ ਖਲਾ ਭਾਈ ਮੈਂ ਤੇ ਪਰ ਦੇ ਰੱਜ ਕੇ ਦੇ ਆਈ। ਲੋ ਲੋ ਮਿੱਤਰੋ, ਚੈੱਕ ਕਰ ਲੋ, ਪੂਰੀ ਨੇਰੀ ਬੰਨੀ ਆ ਵੱਡੇ ਨੇ, ਚੈੱਕ ਕਰੋ। ਤੇ ਪੂਰਾ ਵਰਨਾ ਗਹਿਮਾ ਗਹਿਮ ਮਾਹੌਲ ਹੋ ਗਿਆ ਓਏ। ਇਹ ਫੋਕਸ ਵਜੇ ਪੂਰਾ ਓਕੇ ਹੋ ਗਿਆ ਵੀ ਚੱਲਣ ਲੱਗ ਪਿਆ ਹੁਣ। ਚੱਲ ਪਿਆ, ਮਹਾਰਾਜ ਦੀ ਕਿਰਪਾ ਹੋ ਗਈ ਆ। ਚੈੱਕ ਕਰੋ। ਬਸ ਹੁਣ ਮੈਂ ਗੁੱਡੀਆਂ ਡਾਉਣੀਆਂ ਦੇ ਤੇਰੇ ਦੀ, ਹੋਰ ਕੁਝ ਨਹੀਂ ਕਰਨਾ ਹੈ। ਵੇ ਤੇਲ ਕੌੜਾ। ਲੋ ਮਿੱਤਰੋ, ਚੈੱਕ ਕਰ ਸਕਦੇ ਹੋ ਕਿੱਦਾਂ ਰੌਣਕ ਰੌਣਕੀ ਕੰਮ ਹੋਇਆ। ਉਹ ਚੈੱਕ ਕਰੋ, ਸਾਰੇ ਵੀਰ ਭਰਾ ਕੋਠੇ ਚੜੇ ਹੋਏ, ਚੈੱਕ ਕਰੋ। ਚਮਕੀਲਾ ਭਾਲ ਆਇਆ ਸੀ। ਆਹ ਚੈੱਕ ਕਰੋ, ਚੈੱਕ ਕਰੋ, ਗੁੱਡਾ ਬਹੁਤ ਜ਼ਿਆਦਾ। ਮੈਂ ਵੀ ਡਾਵਾਂ ਆ ਕਰੂਗਾ ਯਾਰ। ਆਹੋ ਪਰਨੀਤ ਸਿੰਘ, ਇਹਨਾਂ ਨੇ ਗੁੱਡੇ ਤੇ ਦੇਣ ਨੂੰ ਇਹਨਾਂ ਨੇ ਆਂਦੀ ਆ ਪਰੀ ਫੜਾਈ ਇਹਨਾਂ ਨੇ, ਦੇ ਦੀ ਇਹਨਾਂ ਨੂੰ। ਆ ਆ ਲੈ ਓਏ, ਓ ਡਾਓ ਯਾਰ, ਦੱਸ ਕੀ ਕਰਨੇ ਆ ਹੈ। ਲੋ ਮਿੱਤਰੋ, ਆ ਚੈੱਕ ਕਰੋ, GSB _vloger ਵਾਲਾ ਲੈ ਆਂਦਾ ਉੱਤੇ ਪ੍ਰੋਗਰਾਮ ਤੇ ਆ ਰਿਹਾ ਸਾਡਾ ਵੱਡਾ ਗੁੱਡਾ। ਇਹ ਹੁਣ ਆਪਾਂ ਹਵਾ ਚੱਲੀ ਤੇ ਉਦੋਂ ਡਾ ਦੇਣਾ। ਤੇ ਉਹ ਚੈੱਕ ਕਰੋ, ਬਾਕੀ ਹਵਾ ਫੇਰ ਬੰਦ ਹੋ ਗਈ ਯਾਰ, ਪਤਾ ਨੀ ਕੀ ਗੱਲ ਹੈ ਯਾਰ। ਚੱਲ ਵੀ ਆ, ਠੀਕ ਆ, ਹਵਾ ਡਾਲਾ। ਮਿੱਤਰੋ, ਵੱਡਾ ਗੁੱਡਾ ਆ ਰਿਹਾ, ਹਜੇ ਆਪਾਂ ਡਾਉਣੀ ਤੇ ਹਵਾ ਨਹੀਂ ਚੰਗੀ ਤਰ੍ਹਾਂ ਆਉਂਦੀ। ਹਾਂਜੀ,
ਭਰਾ, ਮੈਂ ਘਰੇ ਪੁੱਛਣਾ ਭੈਣਾਂ ਨੂੰ ਗੁੱਡੀ ਡੋਣੀ ਆ।
ਕੀ
ਭੈਣਾਂ ਨੂੰ ਗੁੱਡੀ ਡੋਣੀ ਆ।
ਗੱਲ ਸੁਣ, ਜੇ ਜਾਣਾ ਨਾ ਥੱਲੇ ਤੇ ਸਾਨੂੰ ਸੌ ਦੋ ਦੋ ਖਾਣੇ ਆ ਨਾ ਸਮੋਸੇ।
ਮੈਂ ਨੀ ਜਾਣਾ ਲੈਣ, ਮੈਂ ਨੂੰ ਨਹੀਂ ਮੈਂ ਜਾਣਾ।
ਆ ਗੱਲ ਆ ਵੇਲਾ, ਅੱਜ ਮਾੜੀ ਕਰਤੀ ਕੋਈ ਨਾ।
ਭਰਾ, ਮੈਂ
ਹਾਂ, ਚੈੱਕ ਕਰੋ ਮਿੱਤਰੋ, ਪੂਰੀ ਰੌਣਕ ਮੇਲਾ ਹੋ ਜਾਏਗਾ। ਕੋਈ ਨਾ, ਜਦੋਂ ਆਪਾਂ ਆ ਵੱਡਾ ਡਾਵਾਂਗੇ ਉਦੋਂ ਤੇ ਵਿਖਾਵਾਂਗੇ। ਹੁਣ ਹਰ ਇੱਕ ਕਲਿੱਪ ਤੁਹਾਨੂੰ ਵਿਖਾਇਆ ਜਾਣਾ। ਕਿੱਦਾਂ ਵੱਡੇ ਫਿਰ ਲੋਹੜੀ ਦਾ ਸਵਾਦ ਆਉਂਦਿਆ ਪੂਰਾ? ਸਵਾਦ ਤੇ ਇੱਧਰ ਵੀ ਆਉਂਦਿਆ ਆ, ਪਰ ਹਵਾ ਜੀ ਨਹੀਂ ਇੰਨੀ ਚੱਲਣ ਦੀ, ਗੱਲਬਾਤ ਜੀ ਨਹੀਂ ਬਣਨ ਦੀ। ਚੈੱਕ ਕਰੋ। ਹੂੰ ਆ ਇਹਨਾਂ ਨੇ ਇਹਨਾਂ ਨੇ ਘਰੋਂ ਲਮਕਾਈ ਗਈ, ਇਹਨਾਂ ਨੇ ਬੜਾ ਧੱਪ ਚੜਾਇਆ, ਪਰ ਇਹਨਾਂ ਨੇ ਹੱਥੋਂ ਵੱਡੇ ਫਿਰ ਆ ਆ ਕੀਤੀ ਨਾ ਗੱਲ।
ਝਾੜ ਜਰੀ ਰੁਕ ਜਾ।
ਬਸ ਬਸ ਸਾਰਿਆਂ ਦਾ ਸਵਾਗਤ ਆ ਫਿਰ ਤੋਂ। ਆ ਜਿਹੜਾ ਸਵਾਗਤ ਸੀ ਜਿਹਦਾ ਸਾਨੂੰ ਸਾਰਿਆਂ ਨੂੰ ਇੰਤਜ਼ਾਰ ਸੀ ਵੱਡੇ ਗੁੱਡੇ ਦਾ, ਹੁਣ ਡਾਉਣ ਲੱਗੇ ਆ। ਚੈੱਕ ਕਰੋ ਮਿੱਤਰੋ।
ਬਸ ਉਡਾ ਦੇਣਾ ਆ। ਹਵਾ ਫਿਰ ਤੋਂ ਸਮਾਪਤ ਹੋ ਚੁੱਕੀ, ਜਦੋਂ ਹਵਾ ਆਈ ਆ।
ਆਵਾਜ਼ ਨਹੀਂ ਤਾਂ ਸੁਣਨੀ, ਆਵਾਜ਼ ਨਹੀਂ ਸੁਣਨੀ।
ਇਹ ਮਿੱਤਰੋ, ਹਵਾ ਬੰਦ ਹੋ ਗਈ ਆ, ਜਦੋਂ ਹਵਾ ਆਊਗੀ ਉਦੋਂ ਉਡਾ ਦੇਣਾ ਗੁੱਡਾ। ਤੇ ਵੇਖ ਲਓ, ਮੈਂ ਇੱਕ ਵਾਰੀ ਵਿਖਾ ਦੇਣਾ ਉਡਾ ਕੇ।
ਵੱਡੇ ਪਿੱਛੇ ਹੋ।
ਮਿੱਤਰੋ, ਗੁੱਡਾ ਠੀਕ ਆ, ਉੱਡ ਜਾਣਾ, ਬਸ ਹਵਾ ਚਾਹੀਦੀ ਆ। ਤੇ ਉਡਾ ਦਈਏ ਫਿਰ, ਮੈਨੂੰ ਲੱਗਦਾ ਨਹੀਂ ਹਵਾ ਹੈਗੀ ਆ।
ਡਾ ਦੋ।
ਵੱਡੇ ਦੋ ਗੱਟੂ ਫੜ ਫੜ ਲਾ।
ਬੰਦ ਕਰ ਦੇ। ਗੁਰਵੀਰ, ਗੁਰਵੀਰ।
ਕਰ ਦੇ ਬੰਦ। ਹੁਣ ਆਪਾਂ ਡੋਣ ਲੱਗੇ ਆ ਮਿੱਤਰੋ, ਜਿਹੜੀ ਘੜੀ ਦਾ ਵੇੜੀ ਆਈ, ਡੋਣ ਲੱਗਿਆ ਵੱਡਾ ਗੁੱਡਾ।
ਦੁਬਾਰਾ ਬੋਲ।
ਹਵਾ ਤੇ ਠੀਕ ਆ ਗਈ ਆ। ਤੇ ਚਲੋ, ਵੱਡੇ ਮਗਰ ਚੱਲਾ ਹੁਣ। ਬੜਾ ਆ।
ਵੇਣ ਜੰਨਾ ਵੜ ਗਈ, ਵੜ ਗਈ।
ਉਹ ਮਿੱਤਰੋ, ਹਜੇ ਵੀ ਇੰਨੇ ਗੁੱਡੇ ਪਏ ਕੱਲ ਦੇ ਸਟਾਕ 'ਚ, ਤੇ ਆਹ ਇੱਕ ਵੱਡਾ ਜੇ, ਤੇ ਇੱਕ ਆਹ ਗੱਟੂ ਇਦਾਂ ਹੀ ਪਿਆ ਜੇ।
ਲਿਸ਼ਕਣੀ ਫੜ ਲੈ ਕੋਈ, ਲਿਸ਼ਕਣੀ।
ਹੈ ਕਿਹੜੀ ਲਿਸ਼ਕਣੀ?
ਲਿਸ਼ਕਣੀ ਫੜ ਲੈ ਕੋਈ। ਲੈ ਯਾਰ, ਜਿਹੜੀ ਉੱਡ ਉੱਡ ਜਾਵੇ ਛੇਤੀ।
ਹਾਂ, ਤੇਰੇ ਸਾਹਮਣੇ ਆ, ਕਿਹੜੀ ਲਿਸ਼ਕਣੀ?
ਕੱਦੜ ਕੋਈ।
ਹਾਂ ਲੈ, ਹਾਂ ਲੈ, ਹਾਂ ਲੈ, ਲੈ ਫੜ ਲਾ, ਲੈ। ਚੱਲਦੇ ਆ ਮਿੱਤਰੋ, ਵੱਡਾ ਗੁੱਡਾ ਤੇ ਉੱਡਿਆ ਨਹੀਂ ਆ, ਹਵਾ ਹੈ ਨਹੀਂ ਹੁਣ, ਹਵਾ ਹੈਗੀ, ਹੁਣ ਡੋਨੇ ਆ। ਚਲੋ ਓਏ, ਆ ਬੰਦ ਕਰੀ। ਹਾਂ, ਬੰਦ ਕਰਕੇ ਹੁਣ ਕਰੀ, ਬੰਦ ਕਰ ਦੇ, ਬੰਦ ਕਰੀ।
ਕਰਦਾ ਹੁਣ।
ਹਾਂ, ਹੁਣ ਕਰ ਦੇ ਹੁਣ। ਚੱਲ ਆ ਜਾਓ। ਹਾਂਜੀ, ਯਾ ਓਏ ਹੋਏ ਖਾਣਗੇ। ਲਓ ਮਿੱਤਰੋ, ਤਿੰਨ ਤਵਾ ਆਪਾਂ ਡਾਉਣ ਲੱਗੇ ਆ, ਵੱਡਾ ਸਾਰਾ ਗੁੱਡਾ। ਤੇ ਗੱਟ ਗੱਟੂ ਆਪਣਾ ਹੈਗਾ ਆ ਨੂਰ ਵਾਲਾ ਭਾਈ ਦਾ, ਤੇ ਮੇਰਾ ਇਦਾਂ ਹੀ ਆ ਵਿਚਾਰਾ, ਇਦਾਂ ਹੀ ਪਿਆ। ਓਏ ਓਏ, ਵਾਹ, ਵੱਡਾ ਗੁੱਡਾ ਤਰ੍ਹਾਂ ਤੋਂ ਸਾਥ ਦੱਟ ਤੇ। ਉਹ ਯਾਰ, ਇਹ ਬਿੰਦੀ ਬਿੰਦੀ ਜੇ ਕਿਤੇ ਲੱਗ ਗਿਆ ਨਾ ਗੁੱਡਾ, ਕਿਤੇ ਨਹੀਂ ਹੋ ਜਾਂਦਾ।
ਆ ਕਿਹਦੀ ਡੋਰ ਆ? ਪੀਲਾ ਗਰੋਡਾ ਗਿਆ ਸੀ ਰਮਨ ਉਹਨਾਂ ਦਾ।
ਓਹੋ।
ਵੱਢਿਆ ਜਾਂਦੇ ਉਹਨਾਂ ਦਾ।
ਓਏ, ਤੋੜਿਓ ਨਾ, ਛਿੱਤਰ ਬੜਾ ਫੇਰਨਾ ਏ।
ਲਓ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਉਹ ਸਾਡਾ ਵੱਡਾ ਗੁੱਡਾ ਗਿਆ ਹੈ ਪਾੜ ਤੇ ਇੰਨਾ ਜ਼ਿਆਦਾ ਦੁੱਖ ਲੱਗਾ ਨਾ, ਇੰਨੀ ਮਿਹਨਤ ਕਰਕੇ ਬਣਾਇਆ, ਹਵਾ ਨਹੀਂ ਚੱਲੀ, ਪਰ ਇਹਨੂੰ ਜੋੜ ਕੇ ਉਡਾਉਣਾ ਆ ਜੋ ਮਰਜ਼ੀ ਹੋ ਜਾਏ। ਤੇ ਹੁਣ ਆਪਾਂ ਆਹ ਗੁੱਡਾ ਉਡਾਉਣ ਲੱਗੇ ਆ, ਜਿਹਦੇ ਉੱਤੇ ਮੇਰੀ ਫੋਟੋ ਲੱਗੀ ਹੋਈ ਹੈ। ਉਡਾਉਣ ਲੱਗੇ, ਆਹ ਤੇ ਪਾੜ ਗਿਆ, ਇਹ ਨਹੀਂ ਹੁਣ ਆਹ ਲਾਉਣਾ ਪੈਣਾ ਕਾਗਜ਼। ਤੇ ਮਿੱਤਰੋ, ਹੁਣ ਆਪਾਂ ਆਪਣੀ ਫੋਟੋ ਵਾਲਾ ਉਡਾਉਣ ਲੱਗੇ ਆ, ਉਹ ਵੀ ਦੋ ਗੱਟੂਆਂ ਦੇ ਨਾਲ, ਦੋ ਡੋਰਾਂ ਚੈੱਕ ਕਰ ਲਓ, ਦੋ ਦੰਦੇ। ਤੇ ਹੁਣ ਆਪਾਂ ਇਹਦੇ ਨਾਲ ਆਹ ਗੁੱਡੀ ਉਡਾਉਣ ਲੱਗੇ ਆ। ਆਓ ਚੈੱਕ ਕਰਦੇ ਕਿੰਨੀਆਂ ਕੁ ਵੜਦਾ ਗੁੱਡਾ। ਚਲੋ ਓਏ।
ਲੋ ਮਿੱਤਰੋ, ਛੇ ਵਜੇ ਸਾਢ ਮੈਂ ਪੌਣੇ ਛੇ ਹੋ ਚੁੱਕੇ ਨੇ। ਗੁੱਡਾ ਉਡਾ ਰਿਹਾ, ਪੀਚਾ ਪਿਆ ਕਿਸੇ ਨਾਲ ਤੇ ਆ ਰਿਹਾ ਵੀ ਆ ਰਿਹਾ ਗੱਟੂ ਆਪਣੇ, ਬਾਕੀ ਸਾਰੇ ਓਕੇ। ਆਓ ਤੇ ਸਾਡੇ ਵੀਰ ਭਰਾ ਦੇ ਹੱਥ ਕਰਾਉਣ ਪੂਰੀ। ਤੇ ਆ ਚੱਕਰ ਬਾਕੀ ਹੁਣ ਇਸ ਵਕਤ ਦਾ ਹਾਲ ਛੇ ਵਜੇ ਦਾ ਹਾਲ ਰਹਿਣਾ ਸਟਾਰਟ ਹੋ ਚੁੱਕੀ ਹੈ। ਹੁਣ ਬਸ ਆਪਾਂ ਚੱਲੇ ਆ ਮਿੱਤਰੋ ਘਰੇ, ਚਲੀਏ ਥੱਲੇ ਆ ਵੀ ਲਾਈਏ ਯਾਰ। ਲੋ ਮਿੱਤਰੋ, ਹੱਥਾਂ ਦਾ ਹਾਲ ਚੈੱਕ ਕਰ ਸਕਦੇ ਹੋ ਤੁਸੀਂ ਤੇ ਆ ਸਪੀਕਰ ਆ। ਤੇ ਹੁਣ ਬਸ ਆਪਾਂ ਚੱਲੇ ਆ ਘਰਾਂ ਨੂੰ। ਆ ਚੱਕਰ ਵੀਰ ਭਰਾ ਦੇ ਪਟਾਕੇ ਚਲਾਉਣ।
ਰੁਕ ਜਾ, ਮੁੱਕਾਂ ਦੇ ਭਾਈ।
ਬਸ ਹੁਣ ਆਪਾਂ ਓਏ ਹੋਏ ਚਲੀਏ ਬਸ ਮਿੱਤਰੋ, ਐਸ ਸਮਾਪਤੀ ਹੋ ਚੁੱਕੀ ਪੂਰੀ ਛੇ ਵਜੇ।
ਮੋਟਾ ਵੱਜੇ।
ਚਲੀ ਹੁਣ ਆਪਾਂ ਥੱਲੇ।
ਆ ਕਰੇ ਖੱਟ ਗਏ।
ਉਹ ਤੁਹਾਡਾ ਲਹੋ ਵੀ ਮਿੱਤਰੋ, ਗੁਰਦੁਆਰਾ ਸਾਹਿਬ ਤੋਂ ਅਸੀਂ ਸੁੱਖ ਆਸਣ ਵੀ ਕਰਾਏ ਆ, ਅੱਜ ਸਵੇਰੇ ਸੰਗਰਾਂਦ ਸੰਗਰਾਂਦ ਦੀ ਸੇਵਾ ਵੀ ਕਰਾਏ ਆ। ਹੁਣ ਮੈਂ ਹਾਂ ਇੰਨਾ ਵੱਡਾ ਵਲੋਗ ਬਣ ਗਿਆ ਆ। ਆ ਪਤਾ ਨਹੀਂ ਕਿਹਦਾ ਅਵਾਰਾ ਕੁੱਤਾ ਵਿਚਾਰਾ ਆ ਗਿਆ ਘੁੰਮ ਘੁੰਮਾਉਂਦਾ ਵਿਚਾਰਾ। ਚਲ ਕੋਈ ਗੱਲ ਨਹੀਂ, ਜਿਹਦਾ ਵੀ ਆ, ਜੇ ਨਹੀਂ ਸਵੇਰ ਤੱਕ ਇੱਥੇ ਹੋਇਆ ਤੇ ਰੋਟੀ ਪਾਣੀ ਆਪ ਰਾ ਲੈਣਾ ਵੇਖੀ। ਓਏ ਜੇ ਨਾ ਨਾ ਇਹ ਹੋਇਆ ਰਾ ਲੈਣਾ ਵੇਖੀ ਇੱਥੇ ਹੀ ਆਪਣੇ ਕੋਲ ਹੀ। ਆਵੇ ਗੁੱਡੇ ਇਦਾਂ ਹੀ ਪਏ ਵੇ, ਇਦਾਂ ਹੀ ਆ ਰਿਹਾ ਕੁੱਤਾ। ਚਲੀਏ ਮਿੱਤਰੋ, ਆਪਾਂ ਖੰਡ ਲੈਣ ਨੂੰ ਕੰਮ ਪੱਕਾ ਲਿਆ ਸੀ ਗੁਰਦੁਆਰੇ ਵਾਲਿਆਂ ਨੇ, ਕਹਿੰਦੇ ਖੰਡ ਲੈ ਕੇ ਆਓ। ਹੁਣ ਆਪਾਂ ਚਲੀਏ ਖੰਡ ਲੈ ਕੇ ਆਈਏ ਪੰਜ ਕਿਲੋ ਤੇ ਫਿਰ ਬਾਕੀ ਕੰਮ ਕਰਦੇ ਆ ਮਿੱਤਰੋ ਬਾਅਦ ਚ। ਕੰਮ ਹੈ ਹੀ ਹੁਣ ਕੁਝ ਨਹੀਂ, ਬਸ ਸਮਾਪਤੀ ਹੈ ਸ਼ਾਇਦ ਵਲੋਗ ਦੀ। ਤੜੀਆਂ ਦੁਕਾਨਾਂ।
The next day.
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ G S B vlogger channel ਵਿੱਚ। ਗਾਇਸ, ਆਪਾਂ ਆਪਣੇ ਮਹਾਨਗਰ ਦੇ ਵਿੱਚ ਸਾਰਿਆਂ ਨਾਲੋਂ ਪਹਿਲੋਂ ਚੜ੍ਹ ਗਏ ਹਾਂ ਕੋਠੇ ਤੇ। ਅੱਜ ਹੈਗੀ ਆ ਮਾਘੀ ਤੇ ਉਹਦਾ ਅਸਲੀ ਆਪਣੇ ਪੰਜਾਬ 'ਚ ਮਾਘੀ ਤੇ ਲੋਹੜੀ ਦੋਵੇਂ ਮਨਾਉਂਦੇ ਆ। ਉੱਦਾਂ ਜਿੱਦਾਂ ਆਓ ਮਤਲਬ ਬਾਹਰਲੀਆਂ ਸਟੇਟਾਂ ਤੁਸੀਂ ਜਾ ਕੇ ਵੇਖੋਗੇ ਨਾ, ਉੱਥੇ ਮਕਰ ਸੰਕ੍ਰਾਂਤੀ ਦੇ ਨਾਂ ਤੇ ਮਨਾਉਂਦੇ ਆ। ਅੱਜ ਦੀ ਡੇਟ 'ਚ ਚੌਦਾਂ ਤਰੀਕ ਨੂੰ, ਆਪਣੇ ਤੇਰਾਂ ਚੌਦਾਂ ਦੋਵਾਂ ਤਰੀਕ ਨੂੰ ਮਨਾਈ ਜਾਂਦੀ ਆ ਤੇ ਬਸੰਤ ਤੇ ਵੀ ਲੋਕੀ ਗੁੱਡੀਆਂ ਉਡਾਉਂਦੇ ਆ। ਆਪਾਂ ਹੁਣ ਅੱਜ ਗਾਰਡ ਥੋੜਾ ਸਾਫ਼ ਕਰ ਲਈਏ, ਨੂਰ ਨੇ ਕਹਿਣਾ।
ਇਹ ਤਾਂ ਮਾਤੀ ਮਾਰ
ਆਹੋ ਆ ਰਿਹਾ ਆਪਣਾ, ਪਤਾ ਨਹੀਂ ਜੋ ਵੀ ਇਹਨੂੰ ਕਹਿੰਦੇ ਆ ਉਹ ਤੇ ਹੋ ਰਿਹਾ। ਚਾਰਜਰ ਮੇਰੀ ਜੇਬ 'ਚ ਆਇਆ ਵਾ, ਗੁੱਡੀਆਂ ਗੱਡੀਆਂ ਏ ਤੇ ਰੱਖੜੀ ਨਹੀਂ ਯਾਰ, ਕੁਝ ਹੋਰ ਆਂਦੇ ਇਹਨੂੰ।
ਰੱਖੜੀ ਰੱਖੜੀ ਕਹਿੰਦੇ, ਰੱਖੜੀ ਕਹਿੰਦੇ ਅੱਜ।
ਠੀਕ ਹੈ ਭਾਈ, ਤੁਸੀਂ ਅਹਿਮਦਾਬਾਦ 'ਚ ਰਹਿੰਦੇ ਨਾ, ਤੁਹਾਡੇ ਕਹਿੰਦੇ ਤਾਂ ਸਾਡੇ ਨਹੀਂ ਕਹਿੰਦੇ। ਤੇ ਮਿੱਤਰੋ ਬਸ ਆਪਾਂ ਓਕੇ ਹੋ ਚੁੱਕੇ ਪੂਰੇ ਤਿਆਰ ਸ਼ਿਆਰ ਹੋ ਕੇ ਤੇ ਦਸ ਹੁਣ ਚੜ੍ਹ ਚੱਲੇ ਆ ਕੋਠੇ ਤੇ। ਆਹ ਨਵੇਂ ਬੂਟ ਲਏ, ਮਤਲਬ ਚੈੱਕ ਕਰ ਸਕਦੇ ਹੋ ਤੁਹਾਡੇ ਪੁਰਾਣੇ। ਓਏ ਹੋਏ ਹੋਏ ਹੈ। ਤੇ ਬਸ ਚਲੀਏ, ਲਾਈਏ ਪਹਿਲਾਂ ਸ਼ਬਦ ਲਾਉਣਾ ਦੋ ਤਿੰਨ, ਫਿਰ ਆਪਾਂ ਬਾਕੀ ਬਾਅਦ ਚ ਕੰਮ ਕਰਦੇ ਹਾਂ। ਨਕਲੀ ਕੰਪਨੀ। ਲਓ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਗਾਣੇ ਵੀ ਸਾਡੇ ਓਕੇ ਹੋ ਚੁੱਕੇ ਨੇ, ਲੱਗੇ ਨੇ। ਤੇ ਹੁਣ ਆਪਾਂ ਗੁੱਡੀ ਦੇ ਚੜੂ। ਨੂਰ ਭਾਈ ਨੇ ਇੱਕ ਗੁੱਡੀ ਵੱਢੀ ਆ ਤੇ ਇੱਕ ਵਢਾ ਲਈ ਆ ਮੇਰੀ। ਮੈਂ ਦੋ ਗੁੱਡੀਆਂ ਵੱਢੀਆਂ ਨੇ, ਦੋ ਵੱਢੀਆਂ ਨੇ ਤੇ ਮੇਰੀ ਆ ਮੇਰਾ ਗੱਟੂ ਗੱਟੂ ਮੇਰਾ ਆ ਤੇ ਪੱਡੇ ਵਾਲਾ ਡਿਆ ਮੈਂ।
ਦੋ ਵੱਡੀਆਂ ਉਹ ਪੱਡੇ ਨੇ ਡਾਈ ਆ ਇੱਕ ਉਹ ਪਿਆ
ਤੇ ਉਹ ਗੁੱਡੀ ਸਾਡੀ ਜਿਹੜੀ ਮੈਂ ਇੱਦਾਂ ਹੀ ਰਹਿਣ ਤੀ ਇੱਦਾਂ। ਮੈਂ ਕਿਹਾ ਜਦੋਂ ਹਵਾ ਹਵਾ ਨਹੀਂ ਨਾ, ਨਹੀਂ ਵੇਖੋ ਹਵਾ ਬਿਲਕੁਲ ਨਹੀਂ ਹੈਗੀ। ਉਹ ਬਾਬੇ ਦਾ ਪੋਤਰਾ ਆ ਰਿਹਾ ਆਪਣਾ ਵੀਰ ਭਰਾ, ਵੱਡਾ ਵੀਰ ਸਵੇਰ ਦਾ ਆ ਕੇ ਮੇਰੇ ਕੋਲ ਬੈਠਾ ਆ। ਆਹ ਡਗਵਾਂਢੀ ਆ ਤੇ ਬਾਕੀ ਵੀ ਸਾਡੇ ਮਹੱਲੇ ਵਾਲੇ ਆ ਤੇ ਵੇਖ ਸਕਦੇ ਜੇ। ਐਰ ਕੀ ਮਿੱਤਰੋ ਮਾਸਾ ਲੋਹੜੀ ਦਾ ਸਵਾਦ ਨਹੀਂ ਆਇਆ। ਆ ਵੇਖੋ
ਥੋੜਾ ਬਹੁਤਾ ਆਇਆ ਮਜ਼ਾ।
ਥੋੜਾ ਥੋੜਾ ਹੀ ਆਇਆ। ਮਾਮਾ ਤੇਰੇ ਜਾਣ ਤੋਂ ਬਾਅਦ ਓਏ ਪੱਡੇ ਨੂੰ ਦੱਸੀ ਜਿਹੜਾ ਰਾਤੀ ਡਾਇਆ ਸੀ ਮਾਮਾ, ਜਿਹੜਾ ਜਿੰਨਾ ਤੁਸੀਂ ਵੇਚਾ ਪਾਇਆ, ਚਾਰ ਗੁੱਡੇ ਵੱਡੇ ਉਹਨਾਂ ਤਾਂ ਵੀ ਵਾਪਸ ਆ ਗਿਆ ਘਰੇ।
ਪਤਾ ਮੈਨੂੰ ਦਾਹਾਂ ਵਾਲਾ ਪਤਾ ਮੈਨੂੰ ਪਿਆ ਉਹ ਥੱਲੇ ਜਾਵਾਂਗੇ।
ਥੱਲੇ ਵੀ ਆਇਆ ਪਰ ਉਹਦਾ ਤੀਲਾ ਟੁੱਟਾ ਆ, ਵਿੱਚੋਂ ਟੁੱਟਾ, ਟੁੱਟੇ ਤੀਲੇ ਨੇ ਮਾਮਾ ਚਾਰ ਗੁੱਡੇ ਵੱਡੇ ਚਾਰ। ਕਰ ਤੂੰ ਸਾਂਢ। ਮਿੱਤਰੋ ਅੱਜ ਮੇਰਾ ਪਰਨਾ ਬੰਨਣ ਦਾ ਮਾਸਾ ਮੂਡ ਨਹੀਂ ਹੈਗਾ ਕੋਈ। ਮੈਂ ਨਾ ਗੁਰੂਆ ਕੱਲ ਵਾਲਾ ਪਰਨਾ ਬੰਨਣ ਲੱਗਾ, ਉਹ ਵੀ ਨਹੀਂ ਬੰਨਿਆ। ਦਮਾਲਾ ਵਿਆਹ ਸੀ ਉਹ ਬੰਨਣ ਲੱਗਾ, ਉਹ ਵੀ ਨਹੀਂ ਬੰਨਿਆ। ਫਿਰ ਆ ਹੀ ਇਹ ਬੰਨਿਆ ਜਾ ਕੇ ਗੁਰੂਆ। ਬਸ ਹੁਣ ਮਿੱਤਰੋ ਆਪਾਂ ਵੀ ਡੋਨੇ ਆ ਥੋੜਾ ਬਹੁਤਾ ਹੀ ਆ। ਐਰ ਕੀ ਮਾਘੀ ਵਾਲੇ ਦਿਨ ਜਿਹੜੀ ਰੌਣਕ ਮੇਲਾ ਜੇ ਹੋਇਆ। ਵੀਰ ਭਰਾ ਆਉਂਦੇ ਕੋਠੇ ਤੇ, ਵੱਡੇ ਵੱਡੇ ਮੁੰਡੇ ਆਉਂਦੇ ਕੋਠੇ ਤੇ, ਵੇਖ ਕੇ ਚੱਲ ਜਾਂਦੇ। ਹਵਾ ਨਹੀਂ ਨਾ ਹੈਗੀ। ਆ ਹੀ ਆ ਵਿਚਾਰੇ ਕੋਠੇ ਤੇ। ਆ ਰਿਹਾ ਮਿੱਤਰੋ ਨੂਰ ਦਾ ਘਰ ਆ ਰਿਹਾ, ਆ ਆ ਰਿਹਾ ਨੂਰ ਦਾ ਘਰ, ਇਹ ਆ ਵਾਲਾ। ਹਾਂਜੀ ਪੱਡੇ ਦਾ ਘਰ। ਓਏ ਪੱਡੇ ਦਾ ਘਰ ਇੱਥੋਂ ਲੱਭਦਾ ਹੋਊਗਾ ਭਲਾ? ਉੱਥੇ ਕਿਤੇ ਆ ਪੱਡੇ ਦਾ ਘਰ, ਇਹ ਆ ਉੱਥੇ ਕਿਤੇ ਆ।
ਲਓ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਉਹ ਰਿਹਾ ਆਪਣਾ ਗੁੱਡਾ
ਪੱਤੜ ਨੀਲੇ ਰੰਗ ਦਾ। ਇਹਨੇ ਤਿੰਨ ਗੁੱਡੇ ਵੱਢਤੇ ਵੱਡੇ ਵੱਡੇ, ਤੇ ਇੱਕ ਤਾਂ ਹੋਰ ਵੱਢਾਂਗਾ, ਉਹਦੀ ਹੁਣ ਮੈਂ ਵੀਡੀਓ ਬਣਾਉਣਾ, ਵੇਖਿਓ। ਇਹ ਪਰਨੀਤ ਸਿੰਘ ਆਇਓ ਫਿਰ ਵੱਢਣ ਲੱਗੇ। ਆ ਗਿਆ ਆਈ ਪਰਨੀਤ ਰੱਖਣ ਲੱਗਾ ਹੀ ਮੈਂ।
ਚਲੋ
ਇਹ ਆਈ ਖੜ ਜਾ ਫਿਰ। ਇਹ ਇੱਕ ਦੋ ਬਸ ਫਿਰ ਇਹ ਇੱਕ ਪਿਆ ਨੀ ਮਾਮਾ ਵਿੱਚ, ਪਿਆ ਨੀ ਵਿੱਚ, ਖਿੱਚੀ ਤੇ ਮਾਰ ਦੇਣੀ ਉਹਦੀ, ਟੈਨਸ਼ਨ ਨਾ ਲੈ।
ਅੜ ਗਈ ਅੜ ਗਈ ਅੜ ਗਈ। ਹੂੰ।
ਫੜ ਜਾ, ਵਲੋਗ।
ਬਣਾਉਂਦਾ ਮਾਮਾ।
ਦਾ ਦੀਏ ਇਹ ਇਹ ਮਿੱਤਰੋ ਗੁੱਡਾ ਇੱਕ ਗਾਇਬ ਕਰਨਾ ਜਿਹੜਾ ਨੂੰ ਖਿੱਚੀ ਮਾਰਨਾ ਹੈ। ਹਵਾ ਬੜੀ ਚੱਲੀ ਆ।
ਕਿੱਦਾਂ ਲੱਗਾ ਵੇਲਾ।
ਬਸ ਬੰਦ। ਨਹੀਂ ਨਹੀਂ ਐਵੇਂ ਇਹ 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 ਇਹ
ਬਠਿੰਡੇ ਜੇਲ੍ਹ ਦੇ ਦੋ ਮਸ਼ਹੂਰ ਡਾਕੂ ਜੇਲ੍ਹ ਚੋਂ ਫਰਾਰ ਹੋ ਕੇ ਇੱਕ ਭੀੜ ਵਿੱਚ ਬੈਠੇ ਆਪਣਾ
ਹਾਈ ਇਹ ਇੱਕ ਦੋ
ਚਲੋ ਚਲੋ ਚਲੋ।
ਸ਼ਿਕਾਰ ਭੁੰਨ ਰਹੇ ਹਨ। ਸ਼ਾਮ ਕੌਰ ਨਾਂ ਦੀ ਇੱਕ ਔਰਤ ਨੂੰ ਰਸਤੇ ਵਿੱਚ ਕੁਝ ਬਦਮਾਸ਼ਾਂ ਨੇ ਲੁੱਟ ਲਿਆ।
ਪੀਜੀ ਮਾਰਦੀ ਏ। ਇਹ ਚੱਲ ਫਿਰ ਪੀਜੀ ਪੀਜੀ ਜਾਵੇ।
ਔਰਤ ਦੇ ਰੋਣ ਦੀ ਆਵਾਜ਼ ਸੁਣ ਕੇ ਦੋਨੋਂ ਹੈਰਾਨ ਹੋ ਜਾਂਦੇ ਹਨ। ਅੱਗੋਂ ਬਾਹਰ ਦੀ ਕਹਾਣੀ ਗੀਤ ਰਾਹੀਂ ਸੁਣੋ।
ਚੱਲ ਆ
ਆਏ
ਨਾਲ ਮਸਾਂ ਢਿੱਡ ਭਰਦਾ ਬੈਤਲ ਦਾ, ਐ ਥਰੀ ਨਾ ਥਰੀ ਸਿਆਸੀ ਨੰਬਰ ਐਪਲ ਦਾ,
ਓਏ
ਥੱਲੇ ਵਾੜ ਲਈ ਆ।
ਬੰਦੇ ਨਹੀਂ ਜੋ ਤੱਕਣ ਛੇੜਨ ਇੱਜ਼ਤ ਬੇਗਾਨੀ ਨੂੰ।
ਉਹੀ ਪਿਆ। ਖੇਡਦੇ ਖੇਡਦੇ ਖੇਡਦੇ। ਓਏ ਗਿਆ।
ਮਿੱਤਰੋ, ਜਿਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਉਹ ਜਿਹੜਾ ਵੱਡਾ ਜਿਹੜਾ ਆਪਾਂ ਗੁੱਡਾ ਵਿਖਾਇਆ ਸੀ ਤੁਹਾਨੂੰ ਵੀਡੀਓ 'ਚ, ਉਹਨੇ ਘੱਟੋ ਘੱਟ ਛੇ ਗੁੱਡੇ ਵੱਢੇ ਆ, ਖਿੱਚੀਆਂ ਮਾਰ ਮਾਰ ਹੀ। ਇੱਕ ਗੁੱਡਾ ਘਰੇ ਵਾਪਸ ਵੀ ਲੈ ਕੇ ਆਇਆ ਸੀ। ਤੇ ਚੈੱਕ ਕਰ ਸਕਦੇ ਹੋ ਮਿੱਤਰੋ,
ਉੱਡਣ ਦੇ ਗੁੱਡੇ।
ਬਸ ਮਿੱਤਰੋ, ਹੁਣ ਆਪਾਂ ਵਿਹਲੇ ਹੀ ਆ ਤੇ ਚਾਹ ਚੁ ਪੀਨੇ, ਫਿਰ ਮੰਗਵਾਉਂਦੇ ਆ ਕੁਝ ਖਾਣ ਪੀਣ ਨੂੰ। ਰੋਹਨ ਰੋਹਨ ਵਧੀਆ ਹੀ, ਰੋਹਨ ਦਾ ਮੈਨੂੰ ਬਹੁਤ ਸਵਾਦ ਲੱਗਦਾ ਬਰਗਰ। ਆਓ ਮਿੱਤਰੋ, ਹੁਣ ਆਪਾਂ ਚੱਲਦੇ ਆ ਮਿਡ ਡੇ ਮੀਲ ਲੈਣ। ਹੈ ਮੂੰਹ ਵੇਖਿਆ ਈ?
ਮੇਰਾ ਭਰਾ ਹੁਣ ਗੁੰਝਲਾ ਨਾ ਪਾਈ, ਕਿਉਂਕਿ ਅੱਗੇ ਬੜੀਆਂ ਗੁੰਝਲਾਂ ਕੀਤੀਆਂ ਆਪਾਂ।
ਯਾਰ ਚੁੱਪ ਕਰ, ਵਲੌਗ ਬੰਦ ਕਰ।
ਬਸ ਇਹੋ ਜਿਹੇ ਬੰਦੇ ਹਾਂ ਕਰ ਦਿੰਦਾ ਨਾ, ਤਿੰਨ ਪਲੇਟਾਂ ਚੰਪ ਦੀਆਂ ਆਣੀਆਂ ਸੀ।
ਬੜੇ ਆਰਾਮ ਨਾਲ।
ਬੜੇ ਰਾਨ ਦੇ ਹੱਥ ਕਰਾਉਣੀਆਂ ਬਾਈ ਤੇ ਬਹਿ ਕੇ ਦੋ ਆਪ- ਦੋ ਆਪਾਂ ਇੱਥੇ ਖਾਣੀਆਂ ਸੀ।
ਮਾੜੀ ਮਾੜੀ ਦਿਲ ਭੇੜਦੇ ਯਾਰ।
ਲੋ ਮਿੱਤਰੋ, ਹੁਣ ਆਪਾਂ ਚੱਲੇ ਆ ਵੀ ਸਮਾਨ ਲੈਣ ਤੇ ਤੁਹਾਨੂੰ ਮਿਲਦੇ ਆ ਸਮਾਨ ਲੈਣ।
ਰੋਜਾ।
ਚਲੋ ਆਹੋ, ਚੱਲ ਕੋਈ ਨਾ, ਆਓ ਚੋਕ ਲਾ ਲਾ, ਮੋੜ ਤੇ ਜਾ ਕੇ ਲਾ ਲਈ, ਚੱਲ ਏਦਾਂ ਰਹਿੰਦੇ ਨੇ। ਤੇ ਲੋ ਮਿੱਤਰੋ, ਹੁਣ ਆਪਾਂ ਤੁਹਾਨੂੰ ਜਿਸ ਤਰ੍ਹਾਂ ਸਲਾਹ ਕੀਤੀ ਸੀ, ਆਪਾਂ ਲੈਣ ਚੱਲੇ ਆ ਵੀ ਬਰਗਰ, ਉਹ ਵੀ ਰੋਹਨ ਦੇ ਆਪਣੀ ਫੇਵਰੇਟ ਜਗ੍ਹਾ, ਜਿੱਥੇ ਆਪਾਂ ਪਹਿਲਾਂ ਫੇਵਰੇਟ ਪਲੇਸ, ਜਿੱਥੇ ਆਪਾਂ ਪਹਿਲਾਂ ਖਾਣ ਜਾਂਦੇ ਆ ਬਰਗਰ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਸਿੱਧਾ ਰੋਹਨ, ਤੁਹਾਨੂੰ ਮਿਲਦੇ ਸੀ ਰੋਹਨ ਚ। ਚੱਲ ਵੀ ਸਿੰਘ, ਆ ਚੋਕ ਲਾ ਲਈ, ਇੱਥੇ ਡੇਰਾ ਰੋਡ ਤੇ ਆ ਗਏ। ਹੈ ਨਾ? ਨਹੀਂ, ਚੱਲ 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 ਸਿੰਘ, ਚੱਲ ਲਾ ਲਾ ਹੁਣ ਚੋਕ ਲਾ ਲਾ। ਆਹੋ, ਓਵਰ ਹੋ ਗਿਆ ਤੇ ਲਾ ਲਈ ਨਾ। ਹਾਂ ਠੀਕ ਆ, ਇਹਨੂੰ ਜਿੰਨੀ ਰੇਸ ਦੇ ਉਹਨਾਂ ਵਧੀਆ ਚੱਲਣਾ ਹੈ। ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਰੋਹਨ ਦੇ ਬਾਹਰ ਤੇ ਆ ਚੈੱਕ ਕਰੋ ਆ ਸੀਨ। ਹੁਣ ਇੱਥੇ ਇਹ ਅੱਜ ਇੰਨੀ ਗੁੱਡੀ ਨਹੀਂ ਹੁੰਦੀ, ਪਰ ਮਜ਼ਾ ਬਹੁਤ ਅੱਜ ਇੰਨਾ ਜ਼ਿਆਦਾ ਮਜ਼ਾ ਆਉਂਦਾ। ਹੁਣ ਆਪਾਂ ਕਰਾਈਏ ਬਰਗਰ, ਫਿਰ ਚੱਲਦੇ ਆ। ਚਲੋ। ਲਓ ਵੀ ਮਿੱਤਰੋ, ਨਾਲ ਅਸੀਂ ਪੀਜ਼ੇ ਵੀ ਕਰਾ ਲਏ ਆ ਤੇ ਨਾਲ ਆਪਾਂ ਬਰਗਰ ਵੀ ਕਰਾ ਲਏ। ਮਾਇਆ ਮਿੱਤਰੋ ਆ ਗਈ ਮਾਇਆ। ਤੇ ਹੁਣ ਆਪਾਂ ਚੱਲਦੇ ਆ ਘਰੇ, ਘਰ ਜਾ ਕੇ ਖਾਂਦੇ ਪੀਂਦੇ ਅੱਤ ਕਰਾਉਂਦੇ ਆ ਵੀ ਹਵਾ ਚੱਲ ਪਈ ਪੂਰੀ। ਹੁਣ ਅੱਧਾ ਘੰਟਾ ਖਾਣ ਪੀਣ ਲੱਗ ਜਾਣਾ, ਫਿਰ ਆਪਾਂ ਤਿੰਨ ਵਜੇ ਫਿਰ ਤੋਂ ਗੁੱਡੀਆਂ ਉਡਾਉਂਦਾ ਬੰਨੇ। ਸਟੈਂਡ ਨਹੀਂ ਚੁੱਕਿਆ ਚੰਗੀ ਤਰ੍ਹਾਂ। ਨਵੇਂ ਬੂਟਾਂ ਦੀ ਪਾਰਟੀ ਦੇ ਆਉਂਦੇ ਆ, ਨਵੇਂ ਬੂਟਾਂ ਦੀ। ਚੋਕ ਲਾ ਲਾ ਯਾਰ, ਚੋਕ ਲਾ ਲਾ। ਚੱਲ
ਲੋ ਮਿੱਤਰੋ, ਪੀਜ਼ਾ ਵੀ ਆਪਾਂ ਨੇ ਨਾ ਆਵਾਜ਼ ਮਾਰਦੇ ਥੱਲੇ ਆਉਂਦੇ, ਫਿਰ ਖਾਣੇ ਆਪਾਂ ਤੇ ਚਾ ਨਾਲ ਬਰਗਰ ਵੀ ਛਕਦੇ ਆ। ਲੈ ਆਵੇਲਾ, ਮੇਰੇ ਜਾਣ ਤੋਂ ਬਾਅਦ ਇਹ ਵੱਡੇ ਗੁੱਡੇ ਲੈ ਆਏ ਸਾਨੂੰ, ਬੜੇ ਉਤਰੇ ਹੀ ਆ, ਦੇਖ ਲਾ ਮੇਰੇ ਸਾਹਮਣੇ ਨਹੀਂ ਕੁਝ ਵੀ ਕਰਦੇ। ਆ ਵੱਡੇ ਗੁੱਡੇ ਨਾਲ ਮੇਰੇ ਜਾਣ ਤੋਂ ਬਾਅਦ ਲਿਆਂਦੇ, ਜਿਹੜੇ ਉੱਤੇ ਪਏ ਉਹ ਨਹੀਂ ਵੇਲਾ ਉਡਾਉਂਦੇ। ਚੱਲ ਹੁਣ ਖਾਈਏ।
ਥੱਲੇ ਲੈ, ਥੱਲੇ ਰੱਖੇ ਆ ਵੱਡੇ।
ਆ ਇੱਥੇ ਹੀ ਰੱਖੇ ਆ ਵੱਡੇ ਗੁੱਡੇ ਦਸਾਂ ਦਸਾਂ ਵਾਲੇ, ਸਾਰੇ ਇੱਥੇ ਹੀ ਦਸਾਂ ਦਸਾਂ ਵਾਲੇ। ਹੁਣ ਮਗਰ ਪੰਜ ਪੰਜ ਵਾਲੇ ਹੈਗੇ ਥੋੜੇ ਜਿਹੇ, ਉਹ ਉਡਾਉਣੇ ਆ ਤੇ ਬਸ ਪੰਜ ਪੰਜ ਵਾਲੇ ਵੀ।
ਤੰਦੂਰੀ।
ਆਹੋ ਲਓ ਵੀ ਮਿੱਤਰੋ, ਚੈੱਕ ਕਰ ਸਕਦੇ ਹੋ ਜਿਸ ਤਰ੍ਹਾਂ ਪੀਜ਼ੇ ਨੂੰ ਤਾਂ ਆਪਾਂ ਵੱਟ ਨਹੀਂ ਪਾਉਂਦੇ ਤੇ ਮਿੰਟ ਨਹੀਂ ਲੱਗਾ ਪੀਜ਼ਾ ਤੁਹਾਡਾ ਗਾਇਬ ਹੋਇਆ। ਹਰਮ ਭਾਈ ਆਇਆ, ਬਹਿਓ ਯਾਰ, ਆ ਇੱਥੇ ਬਹਿਓ।
ਇੱਥੇ ਕੌਣ ਪਾਉਂਦਾ ਵਾ?
ਕੀ ਸਭ ਕੁਝ ਤੈਨੂੰ ਨਹੀਂ ਪਤਾ, ਆਪਾਂ ਹੀ ਆ।
ਸੌਰੀ।
ਆ ਸੋਸ ਖੋਲੋ ਤਾਂ ਖਾਈਏ ਹੁਣ। ਵਾਹ, ਚੈੱਕ ਕਰੋ, ਪੂਰੀ ਆ ਗਈ ਹੁਣ। ਲੋ ਵੀ ਮਿੱਤਰੋ, ਆਪਾਂ ਫਿਰ ਤੇ ਕੋਠੇ ਤੇ ਚੜ ਚੁੱਕੇ ਆਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮਾਹੌਲ ਸਾਡਾ ਫਿਰ ਤੋਂ ਬਣ ਚੁੱਕਿਆ ਆ। ਘਰ ਦੇ ਵੀ ਇਹਨੂੰ ਦੇਖਣ ਆਏ ਨੇ ਕਿ ਕਰਦੇ ਕੀ ਆ। ਲਓ ਆ ਲਓ, ਹਾਂ ਆ ਚੈੱਕ ਕਰੋ ਮਿੱਤਰੋ, ਮੰਮੀ ਸਾਡੀ। ਭੰਗੜਾ ਨਹੀਂ ਪਾਉਣਾ ਫਿਰ। ਆ ਚੈੱਕ। ਸਤਿ ਸ੍ਰੀ ਅਕਾਲ ਜੀ। ਥਾਣੇਦਾਰ ਰੋਲਦਾ, ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਲੋ ਮੇਰਾ ਚੈੱਕ ਕਰੋ, ਇੱਕ ਕੋਠੇ ਤੇ ਇੱਕ ਦੋ ਤਿੰਨ ਚਾਰ ਪੰਜ ਤੇ ਛੇਵਾਂ ਮੈਂ।
ਓਏ ਹੋ ਗਿਆ ਇੱਧਰ ਗਈ।
ਕੋਈ ਨਾ ਜਾਣਦੇ, ਏਦਾਂ ਹੀ ਏਦਾਂ ਹੀ ਏਦਾਂ ਹੀ। ਨਹੀਂ ਲਾਲਾ ਯਾਰ, ਲਾਲਾ ਲਾਲਾ, ਟੇਪ ਲੜ ਗਏ ਐਵੇਂ ਪਾੜ ਗਏ, ਖਰਾਬੀ ਕਰਨ ਦਾ ਵੀ ਨੀ ਹੁਣੇ ਦਿਆ ਪਿਆ ਕਰਨ ਦੇ, ਅੱਗੇ ਕੀ ਕਰੂ। ਹਾਂਜੀ ਹਾਂ ਹੇ ਲਿਆ ਲਿਆ ਲਿਆ, ਟੇਪ ਲਈ ਓਏ, ਟੇਪ ਪਈ ਓਏ।
ਦੋ ਤਾਂ
ਸਾਡੇ ਲੱਗ ਗਈ ਹੱਡਾਂ ਨੂੰ ਬਣੀ ਡੇਲੀ ਦੀ ਰੂਟੀਨ, ਆਉਂਦੇ ਕਾਨਪੁਰੋਂ ਸੰਦ ਆਵੇ। ਚੈੱਕ ਕਰ, ਪੂਰੀ ਅੱਤ ਕਰਾਉਂਦੇ ਪੂਰੀ। ਮੈਂ ਮਹੱਲੇ ਚ ਖੋਫ ਆ ਸਾਡਾ ਅੱਜ ਕੱਲ। ਕੱਲ ਨਹੀਂ ਹੈਗਾ, ਕੱਲ ਕੱਲ ਲੋਕਾਂ ਨੂੰ ਬੜਾ ਹੈ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਅੱਜ ਵੀ ਹਵਾ ਚੱਲੀ, ਕੱਲ ਥੋੜੀ ਚੱਲੀ ਸੀ ਤੇ ਅੱਜ ਆਪਾਂ ਸਵੇਰ ਦੇ ਗੁੱਡੇ ਉਡਾਣਾ ਸ਼ਦਾਈ ਹੋ ਚੁੱਕੇ ਆ। ਤੇ ਸਵੇਰੇ ਜਿਹੜੀ ਹਵਾ ਆਈ ਮਾੜੀ ਮੋਟੀ, ਉਹ 'ਚ ਆਪਾਂ ਬੜੇ ਗੁੱਡੇ ਵੱਢੇ ਤੇ ਹੁਣ ਹਵਾ ਨਹੀਂ ਆਉਂਦੀ ਮਾਸਾ ਵੀ।
ਉਹ ਵੀ ਪੰਜਾਂ ਵਾਲੇ।
ਇਹ ਕਰਕੇ ਆਪਾਂ ਨੂੰ ਘਰੇ ਹੀ ਇੱਕ ਪੁੱਜਣਾ।
ਓਏ ਓਏ ਪੈ ਆਏ ਆ ਗਿਆ ਇਹ।
ਥੱਲੇ ਥੱਲੇ।
ਮਤਲਬ ਕਰ ਕਰਦਾ ਬੰਦ।
ਬੰਦ ਕਰ।
ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸ਼ਾਮ ਦੇ ਵੱਜ ਚੁੱਕੇ ਨੇ ਪੰਜ ਤੇ ਗੁੱਡੇ ਗਾਡੇ ਤੋਂ ਉੱਡਣ ਦੇ, ਪਰ ਹਵਾ ਬਿਲਕੁਲ ਨਹੀਂ ਹੈਗੀ। ਇੰਨਾ ਗੰਦ ਪਿਆ ਲੋਹੜੀ ਮਾਘੀ ਦੇ ਮਿੱਤਰੋ, ਇੰਨਾ ਜ਼ਿਆਦਾ। ਓਏ ਹੋਏ ਹੋਏ, ਮੇਰਾ ਥੂ ਯਾਰ, ਬਹੁਤ ਖਿੱਚ ਚੜੀ ਮਿੱਤਰੋ। ਮਾਸਾ ਹਵਾ ਨਹੀਂ ਜਿੰਨੇ ਨੇ ਮਾਸਾ ਦੋ ਕਿਲੋਮੀਟਰ, ਤਿੰਨ ਕਿਲੋਮੀਟਰ, ਚਾਰ, ਬਸ ਆਹ ਚੱਲਣੀ ਹਵਾ। ਕਦੀ ਕਦੀ ਪੰਜ ਮੀਟਰ ਬਸ ਬੁੱਲੇ ਆਉਂਦੇ ਹਵਾ ਦੇ, ਬਸ ਐਦਾਂ ਹੀ। ਮੈਂ ਸਵੇਰ ਦੀਆਂ ਹੱਥ ਪੈ ਹੱਥ ਉੱਤ ਮਾਰ ਕੇ ਤੇ ਹੱਥ ਤਕਾਲੇ, ਬਾਹਾਂ ਪੀੜ ਹੁੰਦਾ ਪਈਆਂ, ਸਵੇਰ ਦੇ ਲੱਗੇ ਆ ਜੋ। ਪਰ ਗੁੱਡਾ ਬੜਾ ਵੱਡਿਆ ਮਿੱਤਰੋ ਮੈਂ ਅੱਜ, ਬਹੁਤ ਗੁੱਡਾ ਵੱਢਿਆ। ਓਏ ਹੋਏ ਹੋਏ, ਨਵੇਂ ਬੂਟਾਂ ਦਾ ਡਾ ਯਾਰ, ਜੋ ਵੀ ਹੁੰਦਾ ਮਾੜਾ ਮੋਟਾ ਡਾ। ਹੁਣ ਹਵਾ ਫੇਰ ਚੇਂਜ ਹੋ ਗਈ, ਪੰਦਰਾਂ ਵਾਰੀ ਹਵਾ ਮਿੱਤਰੋ ਦਿਨ ਚ ਚੇਂਜ ਹੋ ਗਈ, ਪੰਦਰਾਂ ਵਾਰੀ। ਬੜੀ ਹਵਾ ਚੇਂਜ ਹੋਈ ਮਿੱਤਰੋ ਅੱਜ ਬਹੁਤ।
इंडिया में तो हम रहते हैं, पर उसे जानते कितना है?
ਯਾਰ ਪੁਰਾਣੇ ਗਾਣੇ ਲਾਈਏ ਬਾਬਾ, ਉਹ ਐਂਟੀ ਘੰਟੇ ਗਾਣੇ ਲਾ ਕੇ ਤੇ ਫੇਰ ਨੱਚਦੇ ਆ।
कभी सोचा वो कहानियां जो गलियों, मंदिरों और हिस्ट्री के पन्नों के पीछे उन्हें सुनना कैसा हो?
ਨੱਚਣਾ ਹੀ ਹੁਣ ਮਿੱਤਰੋ, ਬਸ ਹੋਰ ਕੀ ਰਹਿ ਗਿਆ। ਸਾਰੀ ਤੋਂ ਵਿਹੜੇ ਸਫਾਈ ਕਰ ਦੇਣੀ ਆ ਤਾਂ ਕੱਲ ਕੱਲ ਫੇਰ ਡਾਲਾਂਗੇ।
And that's where I take you. Hi, this is Rakesh Soni, creator and host of the podcast India Unveiled.
ਕੱਲ ਸਕੂਲ ਜਾਣਾ ਪੈਣਾ ਸੱਚ।
और मैं आपको ले जाता हूँ उन स्टोरीज तक जो इंस्पायर करती हैं, हैरान करती हैं और कभी कभी From forgotten revolutions to secrets of ancient, हर एपिसोड एक नए सफर की शुरुआत है।
ਕੱਲ ਮਿੱਤਰੋ ਸਕੂਲ ਤੇ ਪਰਸੋਂ ਵੇ ਵੇਖਾਂਗੇ, ਨਹੀਂ ਤਾਂ ਆ ਕੇ ਵੀ ਡਾਲਾਂਗੇ, ਐਤਵਾਰ ਤੇ ਕਰਾਂਗੇ ਹੀ ਕੋਈ ਨਾ ਕੋਈ, ਨਹੀਂ ਤਾਂ ਇਦਾਂ ਹੀ ਹੁਣ ਅਗਲੇ ਸਾਲ ਹੀ
So search India Unveiled on.
ਹਨਾ ਮੁੰਬਈ। ਲੋ ਮਿੱਤਰੋ, ਤੀਜੀ ਵਾਰ ਸਾਡਾ ਮੀਲ ਆ ਚੁੱਕਿਆ ਦਿਹਾੜੀ 'ਚ। ਹੁਣ ਜੇ ਕੀ ਰਹਿ ਗਈ, ਚਾਰ ਆ ਗਈ ਆ ਹਾਏ ਮਿੱਤਰੋ ਸਾਡੇ। ਓ ਤੀਜੀ ਵਾਰ ਮੀਲ ਆ ਗਿਆ ਤੇ ਉਹਦੀ ਹਜੇ ਚਾਹ ਰਹਿੰਦੀ ਬਸ। ਤੇ ਬਾਕੀ ਅਸੀਂ ਇੰਨੀ ਜ਼ਿਆਦੀ ਅੱਤ ਕਰਾਈ, ਮਹੱਲੇ 'ਚ ਗਾਹ ਪਾਇਆ। ਹਵਾ ਜੇ ਆਏ ਨਹੀਂ ਨਾ, ਅਸੀਂ ਤੇ ਮੈਂ ਹਟਣਾ ਹੀ ਨਹੀਂ ਸੀ। ਬਸ ਹੁਣ ਅੱਧਾ ਘੰਟਾ ਹੋਰ ਕੋਠੇ ਤੇ ਆਪਾਂ, ਹਨੇਰਾ ਪੈਣ ਵਾਲਾ, ਫਿਰ ਮਿੱਤਰੋ ਆਪਾਂ ਚੱਲ ਜਾਣਾ ਥੱਲੇ। ਆ ਜਾ ਕਰੋ ਸਾਰਿਆਂ ਨੂੰ, ਮੂੰਹ ਵੇਖੋ ਹੁਣ ਢਿੱਲੇ ਮੱਠੇ ਹੋ ਗਏ ਨਾ ਵੀ। ਹਵਾ ਨੇ ਗੰਦ ਪਾਇਆ ਕਿ ਨਹੀਂ ਦੱਸ? ਮੈਨੂੰ ਨਾ ਲੱਗਦਾ ਗਾਂਹ ਤੋਂ ਹਵਾ ਦੀ ਪੂਜਾ ਕਰਨੀ ਪੈਣੀ ਆ ਤੇ ਫੇਰ ਆਇਆ ਕਰੂ। ਹੋਏ ਹੋਏ ਮਿੱਤਰੋ, ਚੈੱਕ ਕਰ ਸਕਦੇ ਹੋ, ਹੁਣ ਆਪਾਂ ਬਸ ਐਂਡ ਹੀ ਆ। ਹੁਣ ਛੇ ਵੱਜ ਚੁੱਕੇ ਨੇ ਤੇ ਹੁਣ ਹਵਾ ਚੱਲੀ ਸੀ ਮਾੜੀ ਮੋਟੀ ਤੇ ਅਸੀਂ ਗੁੱਡੇ ਡਾਏ ਆ ਬੜੇ ਜ਼ਿਆਦੇ ਵੱਡੇ। ਹੁਣ ਆਪਾਂ ਵਢਾਏ ਵੀ ਮਿੱਤਰੋ ਅੰਤਾਂ ਦੇ ਹੀ ਆ। ਆ ਹੁਣ ਦੇ ਹੀ ਹਵਾ ਚੱਲੀ ਸੀ ਨਾ, ਇੱਕ ਵੱਡਾ ਗੁੱਡਾ ਉਹ ਜਿਹੜਾ ਆਇਆ, ਇਹਨੇ ਸਾਡੇ ਤਿੰਨ ਕਿ ਚਾਰ ਗੁੱਡੇ ਵੱਡੇ ਆ ਤੇ ਬਹੁਤ ਮਜ਼ਾ ਆਉਂਦਾ ਮਿੱਤਰੋ। ਅੱਜ ਅਸਲੀ ਮਜ਼ਾ ਆਇਆ, ਅੱਜ ਅਸਲੀ ਲੋ- ਮਾਘੀ ਦੇ ਲੋਹੜੀ ਤੇ ਨਹੀਂ ਇੰਨਾ ਆਇਆ। ਓਏ ਹੋਏ ਹੋਏ, ਗਾਣੇ ਆ ਜਿਹੜੇ ਅੱਜ ਚਮਕੀਲਾ ਭਾਈ ਤੇ ਹੋਰ ਕਿਹੜੇ। ਓਏ ਗਾਣਾ ਕਿਹਦਾ ਲੱਗਾ ਹੁਣ? ਚਮਕੀਲੇ ਦਾ ਲੱਗਾ ਆ ਗਾਣਾ? ਕਿਹਦਾ ਲੱਗਾ ਆ? ਅੱਛਾ, ਆ ਰਾਲਾ ਇੱਥੇ ਹੁਣ ਸਫਾਈ ਕਰੀਏ ਯਾਰ ਕੋਠੇ ਦੀ, ਬਗਾਨਿਆਂ ਕੋਠਾ ਸਾਰਾ ਜਿਹੜਾ ਗੰਦ ਪਾਇਆ ਆਪਾਂ, ਜਿਹੜਾ ਗੰਦ ਪਾਇਆ ਚੁੱਕ ਕੇ ਉਧਰ ਸੁੱਟ ਦਈਏ ਆਪਣੇ ਕੋਠੇ। ਨਹੀਂ ਨਹੀਂ, ਗਾਣਾ ਮਿੰਟੋ ਮਿੰਟੀ ਲਾ, ਨੱਚਣਾ ਭੰਗੜਾ ਪਾਉਣਾ ਹੁਣ।
ਗਾਣਾ ਗਾਣਾ ਚਾਹੀਦਾ ਨਹੀਂ ਆਉਂਦਾ ਤੇ ਇੱਟ ਮਾਰਨੀ ਪੈਣੀ ਇੱਥੋਂ। ਨਵੇਂ ਬੂਟ ਜਿਹੜੇ ਬਸ ਟਫਰ ਇਹਨਾਂ ਕਰਕੇ ਆ ਤੇ ਡਾਲਾ ਸਿੰਘ ਡਾਲਾ ਡਾਲਾ ਯਾਰ।
ਆ ਜੋੜ ਲੈ ਮਾੜਾ ਜਿਹਾ।
ਚੱਲ ਡਾ ਯਾਰ,
ਉਹ ਮੈਂ ਮਾੜਾ ਜਿਹਾ ਲੱਗੀ।
ਚੱਲ ਕੋਈ ਗੱਲ ਨਹੀਂ, ਡਾਓ ਡਾਓ। ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੇ ਛੇ ਵੱਜ ਕੇ ਦਸ, ਕਿੰਨੇ ਮਿੰਟ ਹੋ ਗਏ ਪੂਰੇ? ਛੇ ਵੱਜ ਕੇ ਦਸ ਮਿੰਟ ਹੋ ਚੁੱਕੇ ਮਿੱਤਰੋ। ਗੱਟੂ ਆ ਚੈੱਕ ਕਰੋ, ਸਾਡੇ ਗੱਟੂ ਪੂਰੀ ਲਾਈਨ 'ਚ ਲੱਗੇ ਨੇ। ਮੇਰਾ ਆ ਇੱਕੋ ਹੀ ਆ, ਬਾਕੀ ਆ ਵੀ ਮੈਂ ਰੱਖ ਲੈਣਾ ਆ ਜਿਹੜਾ, ਤੇ ਇਹ ਆ ਵੀ ਰੱਖ ਲੈਣਾ। ਜਿੰਨੇ ਮਰੇ ਮਰੇ ਗੱਟੂ ਮੈਂ ਰੱਖ ਲੈਣੇ ਆ। ਗੁੱਡੀਆਂ ਹੁਣ ਬਾਕੀ ਇਕੱਠੀਆਂ ਕਰਤੀਆਂ, ਘੱਟੋ ਘੱਟ ਨਹੀਂ ਤੇ ਦਸ ਨਹੀਂ ਵੀਹ ਪੱਚੀ ਗੁੱਡੀਆਂ ਹਜੇ ਬਚੀਆਂ ਹੋਣੀਆਂ ਆ, ਕੋਈ ਗੱਲ ਨਹੀਂ। ਤੇ ਆਪਾਂ ਵਧੀਆ ਇਦਾਂ ਹੀ ਇਦਾਂ ਹੀ ਹਜ਼ਾਰ ਦੀਆਂ ਲਿਆ ਕਰਨੀਆਂ ਵੱਡੇ, ਇਦਾਂ ਹੀ ਵਧੀਆ ਰਹਿੰਦੀਆਂ ਗੁੱਡੀਆਂ। ਦਸਾਂ ਦਸਾਂ ਵਾਲੀਆਂ ਸਾਰੀਆਂ ਲਿਆਉਣੀਆਂ ਗਾਂ ਤੋਂ।
ਵੱਡੇ ਨੇ ਉੱਡਦੇ।
ਨਹੀਂ, ਦਸਾਂ ਦਸਾਂ ਵਾਲੀ ਨਹੀਂ, ਵੱਡੇ ਨਹੀਂ ਉੜਦੇ। ਪੱਦੜ ਜਿਹੜੇ ਲਿਆਂਦੇ ਨਾ ਆਪਾਂ ਪੰਜਾਂ ਪੰਜਾਂ ਵਾਲੇ, ਉਹਨਾਂ ਇੰਨੀ ਨੇਰ ਪਾਈ ਨਾ ਮਿੱਤਰੋ, ਇੰਨੇ ਵੱਡੇ ਗੁੱਡੇ ਬਸ ਆ।
ਹਾਲੇ ਤਾਂ ਤਾਣੀਆਂ ਹੀ ਹਮੂ ਪਿੱਛੇ ਹੀ।
ਹੁਣ ਵੇਖੋ ਸਾਰੇ ਆਪਸ ਚ ਹੀ ਪਿੱਛੇ ਲਾਈ ਜਾਂਦੇ। ਤੇ ਹੁਣ ਬਸ ਚੱਲੇ ਆਪਾਂ ਘਰਾਂ ਨੂੰ, ਥੋੜਾ ਬਹੁਤੇ ਇੰਜੋਇਮੈਂਟ ਹੋਰ ਕਰ ਲਈ, ਫਿਰ ਚੱਲਦੇ ਆਪਾਂ ਸਿੱਧਾ ਘਰਾਂ ਨੂੰ। ਤੁਹਾਨੂੰ ਮਿਲਦੇ ਆ ਹੁਣ ਗੁਰਦੁਆਰਾ ਜਾਣ ਵਕਤ।
ਮਾੜਾ ਜਿਹਾ ਨੱਚ ਨੂੰ ਚਲੀਏ, ਚਲੋ।
ਹਾਂ ਮਿੱਤਰੋ, ਸਾਡੇ ਨਾਲ ਧੱਕਾ ਕਰਨ ਦਿਆ ਨੂਰ। ਆਪਾਂ ਸਾਰਾ ਕੁਝ ਸਾਫ਼ ਕਰਕੇ ਚੱਲੇ ਹਾਂ ਗੁਰਦੁਆਰੇ।
ਨੂਰ ਕਿੱਥੇ ਰੋਣਾ ਹੀ ਆ?
ਅੱਧਾ ਘੰਟਾ ਆ ਗਿਆ ਪੌੜੀ ਲਾ ਕੇ ਤੁਹਾਡੇ ਤਰਲੇ ਦਾ ਖਲੋਂ, ਸਾਰਾ ਸਮਾਨ ਵੀ ਨੇ ਥੱਲੇ ਰਖਾ ਰਿਆ ਆ ਰਹਿ ਗਿਆ ਏ। ਚੱਲ ਆ ਵੀ ਫੜ ਭਰਾ, ਆ ਵੀ ਥੱਲੇ ਰੱਖ। ਚੱਲ ਉਹਨਾਂ ਚਿੰਜਣਾ ਤੇ ਗੱਲਾਂ ਮਾਰਨ ਆ ਤੇ ਥੱਲੇ ਰੱਖ ਪੌੜੀ, ਮੈਨੂੰ ਪਤਾ ਤੂੰ ਲਾ ਯਾਰ ਚਲੀ ਹੁਣ।
ਠੰਡ ਯਾਰ ਹੋ ਗਈ ਆ ਲਾ। ਉਹ ਵੇ ਆਪਣੀਆਂ ਹੀ
ਪਤਾ ਨਹੀਂ ਯਾਰ।
ਚਮਕੀਲੇ ਲਾਈ ਆ।
ਆਹੋ ਆਹੋ, ਚਮਕੀਲੇ ਦਾ ਹੀ ਆ ਯਾਰ। ਚਮਕੀਲਾ ਬਹੁਤ ਵਧੀਆ ਲੱਗਦਾ ਮੈਨੂੰ, ਇੰਨੇ ਸੋਹਣੇ ਗਾਣੇ ਉਹਦੇ ਗੁਰੂਆ।
ਉਦੋਂ ਮੈਂ ਹੀ ਕਿਹਾ ਚਮਕੀਲਾ ਲਾਓ ਯਾਰ।
ਆਹੋ
ਜਿਹਨੇ ਹੋਣਾ ਆਈ ਉਹ ਫਿਲਮ ਵਿੱਚ ਮਿੱਟ।
ਓਏ ਆ ਫੜ ਯਾਰ, ਆ ਫੜ ਨਾ ਕਹੀਂ ਮੈਂ ਹੋ ਗਈ ਆ ਮਮਾ ਸੁੱਟ ਦੇ ਲੱਗਾ। ਲੋ ਮਿੱਤਰੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਮੈਂ ਗੁਰਦੁਆਰਾ ਸਾਹਿਬ ਆ ਚੁੱਕ ਆ ਆ ਕੇ ਚੱਲ ਵੀ ਚੁੱਕਾ। ਹੁਣ ਸੰਥਿਆ ਵੀ ਕਰਾ ਲਈ ਆਪਾਂ, ਕਲਾਸ ਵੀ ਲਾ ਲਈ ਆਪਾਂ, ਹੁਣ ਓਕੇ ਹੋ ਚੁੱਕੇ ਆ ਪੂਰਾ। ਮਤਲਬ ਗੁਰਦੁਆਰੇ ਜੋ ਵੀ ਆਪਾਂ ਕੰਮ ਕਰਦੇ ਤੁਹਾਨੂੰ ਪਤਾ, ਕਲਾਸ ਲਾਉਂਦੇ ਹੁੰਦੇ ਆਪਾਂ ਤੇ ਸੇਵਾ ਕਰਾਉਂਦੇ ਹੁੰਦੇ ਆ, ਤੇ ਉਹ ਵੀ ਆਪਾਂ ਕਰਾ ਲਈਏ। ਤੇ ਹੁਣ ਬਸ ਆਪਾਂ ਚੱਲੇ ਆ ਮਿੱਤਰੋ ਘਰੇ, ਤੁਹਾਨੂੰ ਮਿਲਦੇ ਸਿੱਧਾ ਹੁਣ ਘਰ ਜਾ ਕੇ। ਨਹੀਂ, ਨੈਕਸਟ ਵਲੋਗ ਦੇ। Bye bye.